ਵਾਹਿਗੁਰੂ ਜੀ ਕੀ ਫਤਿਹ ਡਾਕਟਰ ਮਨਮੋਹਨ ਸਿੰਘ ਮੈਂ ਇਹ ਗੱਲ ਸੁਣੀ ਆ ਪੜੀ ਆ ਕਿ ਜਿੰਨਾ ਵੱਡਾ ਬੰਦਾ ਹੁੰਦਾ ਉਹਨਾਂ ਐਡਰੈਸ ਛੋਟਾ ਹੁੰਦਾ ਹੈ ਜਿੰਨਾ ਆਦਮੀ ਛੋਟਾ ਹੋਵੇ ਉਹਨਾਂ ਉਹਦਾ ਐਡਰੈਸ ਵੱਡਾ ਹੁੰਦਾ ਹੈ ਉਹਨੂੰ ਆਪੋਜੀਟ ਨੀਅਰ ਬਹੁਤ ਕੁਝ ਆਪਣੇ ਐਡਰੈਸ ਦੇ ਵਿੱਚ ਦੇਣਾ ਪੈਂਦਾ ਹੈ ਪਰ ਡਾਕਟਰ ਮਰਮੋੜ ਸਿੰਘ ਇੱਕ ਐਸੀ ਸ਼ਖਸੀਅਤ ਹੈ ਕਿ ਪੂਰੀ ਦੁਨੀਆ ਵਿੱਚ ਤੁਸੀਂ ਕਿਸੇ ਜਗ੍ਹਾ ਵੀ ਉਹਨਾਂ ਦੇ ਨਾਮ ਦੀ ਚਿੱਠੀ ਪਾ ਦੇ ਹੋਗੇ ਤਾਂ ਆਪਣੇ ਆਪ ਇੰਡੀਆ ਆਏਗੀ ਔਰ ਡਾਕਟਰ ਮਰਮੋੜ ਸਿੰਘ ਜੀ ਦੇ ਘਰ ਪਹੁੰਚ ਜਾਏਗੀ ਐਸੀ ਸ਼ਖਸੀਅਤ ਦੇ ਮਾਲਕ ਜਿਨ੍ਹਾਂ ਨੇ ਆਪਣੀ ਕੌਮ ਦਾ ਆਪਣੇ ਧਰਮ ਦਾ ਆਪਣੇ ਪੰਥ ਦਾ ਬਹੁਤ ਨਾ ਉੱਚਾ ਕੀਤਾ ਉਹਨਾਂ ਦੀ ਦਸਤਾਰ ਨੇ ਸਿੱਖੀ ਦੇ ਵਾਸਤੇ ਬਹੁਤ ਵੱਡੀ ਸੇਵਾ ਕੀਤੀ ਹੈ ਜਦੋਂ ਅਮਰੀਕਾ ਦੀ ਪਾਰਲੀਮੈਂਟ ਰੈੱਡ ਕਾਰਪੈਟ ਦੇ ਨਾਲ ਉਹਨਾਂ ਦਾ ਸਵਾਗਤ ਕਰਦੀ ਹੈ ਤਾਂ ਉਹ ਸ਼ਾਨ ਜਿਹੜੀ ਦਸਤਾਰ ਦੀ ਹੈ ਉਹ ਸਾਰੀ ਕੌਮ ਦਾ ਇੱਕ ਗੌਰਵ ਬਣਦੀ ਹੈ ਉਹ ਭਾਰਤ ਮਾਤਾ ਦਾ ਇੱਕ ਬਹੁਤ ਸੱਚਾ ਸੁੱਚਾ ਸੁਪੁੱਤਰ ਸੀ ਸਿੱਖ ਕੌਮ ਦਾ ਹੀਰਾ ਸੀ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਪਰਿਵਾਰ ਵਿੱਚੋਂ ਨਿੱਜੀ ਤੌਰ ਤੇ ਉੱਠਦਿਆ ਹੋਇਆ ਔਰ ਇੰਨੇ ਵੱਡੇ ਅ ਸ਼ਖਸੀਅਤ ਨੂੰ ਏਡੀ ਵੱਡੀ ਪ੍ਰਭਤਾ ਨੂੰ ਹਾਸਲ ਕੀਤਾ ਔਰ ਮੈਂ ਦੱਸਣਾ ਚਾਹਨਾ ਕਿ ਡਾਕਟਰ ਮਨਮੋਹ ਸਿੰਘ ਹੋਰਾਂ ਦੇ ਮਾਤਾ ਜੀ ਜਦੋਂ ਅਕਾਲ ਚਲਾਣਾ ਕਰਦੇ ਨੇ ਤੇ ਡਾਕਟਰ ਸਾਹਿਬ ਦੀ ਉਮਰ 2 ਸਾਲ ਸੀ ਉਹਨਾਂ ਦੇ ਪਿਤਾ ਜੀ ਨੇ ਸਾਰੀ ਪਰਵਰਿਸ਼ ਕੀਤੀ ਔਰ ਉਹਨਾਂ ਦੇ ਪਿਤਾ ਜੀ ਏਡੇ ਵੱਡੇ ਗੁਰਸਿੱਖ ਸਨ ਜਿਨ੍ਹਾਂ ਨੇ ਜੈਤੋ ਦੇ ਮੋਰਚੇ ਵਿੱਚ ਗ੍ਰਿਫਤਾਰੀ ਵੀ ਦਿੱਤੀ ਔਰ ਉੱਥੇ ਜਾ ਕੇ ਜੇਲ ਸੁਪਰੀਡੈਂਟ ਨੂੰ ਬੇਨਤੀ ਵੀ ਕੀਤੀ ਕਿ ਇਸ ਮੋਰਚੇ ਦੇ ਵਿੱਚ ਜੋ ਸਿੰਘ ਆ ਸ਼ਾਮਲ ਹੋਏ ਨੇ ਇੱਥੇ ਗ੍ਰਿਫਤਾਰ ਹੋਏ ਨੇ ਕੈਦ ਵਿੱਚ ਆਏ ਨੇ ਇਹ ਅਮਰਤਾਰੀ ਨੇ ਇਹ ਨਿਤਨੇਮੀ ਨੇ ਇਹ ਬੜੀ ਚੜ੍ਹਦੀ ਕਲਾ ਵਾਲੇ ਹਨ ਤੇ ਤੁਸੀਂ ਮੈਨੂੰ ਇਹਨਾਂ ਦੇ ਲੰਗਰ ਪਕਾਉਣ ਦੀ ਇਹਨਾਂ ਨੂੰ ਲੰਗਰ ਛਕਾਉਣ ਦੀ ਸੇਵਾ ਦੇ ਦਿਓ ਮੈਂ ਸਮਝਦਾ ਕਿ ਉਹਨਾਂ ਦੀਆਂ ਇਹੋ ਜੀਆਂ ਸਿੱਖ ਕੌਮ ਦੇ ਪ੍ਰਤੀ ਗੁਰੂ ਘਰ ਦੇ ਪ੍ਰਤੀ ਖਾਲਸੇ ਦੇ ਪ੍ਰਤੀ ਜਿਹੜੀਆਂ ਸਿੱਧਕ ਦੇ ਲੀਆਂ ਸੀ ਉਹਨਾਂ ਦੀ ਕਮਾਈ ਨੇ ਡਾਕਟਰ ਸਾਹਿਬ ਦੀ ਸ਼ਖਸੀਅਤ ਨੂੰ ਸ਼ਿੰਗਾਰਿਆ ਸਵਾਰਿਆ ਔਰ ਚੜ੍ਹਦੀ ਕਲਾ ਬਖਸ਼ੀ ਅੱਜ ਬਹੁਤ ਵੱਡਾ ਕਾਟਾ ਕੌਮ ਵਾਸਤੇ ਵੀ ਹੈ ਪੰਥ ਵਾਸਤੇ ਵੀ ਹੈ ਸਿੱਖ ਧਰਮ ਵਾਸਤੇ ਵੀ ਹੈ ਔਰ ਪੂਰੇ ਭਾਰਤ ਦੇਸ਼ ਵਾਸਤੇ ਹੈ ਅੱਜ ਉਹਨਾਂ ਦਾ ਪੰਜ ਪੂਤਕ ਸេរੀ ਦਾ ਸਨਸਕਾਰ ਕੀਤਾ ਗਿਆ ਪੂਰੀ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਪਹਿਲਾਂ ਜਪਜੀ ਸਾਹਿਬ ਦਾ ਪਾਠ ਹੋਇਆ ਅਰਦਾਸ ਹੋਈ ਜਕਾਰਿਆਂ ਦੇ ਵਿੱਚ ਡਾਕਟਰ ਸਾਹਿਬ ਨੂੰ ਵਿਦਾ ਕੀਤਾ ਗਿਆ ਫਿਰ ਸੋਹਿਲਾ ਸਾਹਿਬ ਦੀ ਬਾਣੀ ਦੇ ਪਾਠ ਹੋਏ ਫਿਰ ਅਰਦਾਸ ਹੋਈ ਆਈ ਸੰਗਤ ਦਾ ਧੰਨਵਾਦ ਕੀਤਾ ਔਰ ਇਹ ਦੱਸਿਆ ਗਿਆ ਕਿ ਕੱਲ ਐਤਵਾਰ 9:30 ਵਜੇ ਉਹਨਾਂ ਦਾ ਪੂਰਾ ਅੰਗੀਠਾ ਸੰਭਾਲਿਆ ਜਾਏਗਾ ਔਰ ਜਿਹੜਾ ਨਵਾਂ ਅਸਥ ਕਾਟ ਗੁਰਦੁਆਰਾ ਮਜਰੂ ਕਟੇਲਾ ਸਾਹਿਬ ਵਿਖੇ ਬਣਿਆ ਹੈ ਉਥੇ ਉਹਨਾਂ ਦੇ ਅ ਅੰਗੀਠੇ ਨੂੰ ਜਲ ਪ੍ਰਵਾਹ ਕੀਤਾ ਜਾਏਗਾ 1 ਤਰੀਕ ਨੂੰ ਸਵੇਰੇ 11 ਵਜੇ ਉਹਨਾਂ ਦੇ ਗ੍ਰਹਿ ਉਹਨਾਂ ਦੀ ਜਿਹੜਾ ਅ ਪੀਐਮ ਨਵਾਸ ਹੈ ਉਥੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਪ੍ਰਾਰੰਭਤਾ ਹੋਏਗੀ 3 ਤਰੀਕ ਨੂੰ 11 ਵਜੇ ਉਥੇ ਖੰਡ ਪਾਠ ਸਾਹਿਬ ਦੇ ਭੋਗ ਪੈਣਗੇ 1 ਘੰਟਾ ਕੀਰਤਨ ਹੋਏਗਾ ਔਰ ਉਸ ਤੋਂ ਬਾਅਦ 3 ਵਜੇ ਤੋਂ ਲੈ ਕੇ 4 ਵਜੇ ਤੱਕ ਗੁਰਦੁਆਰਾ ਰਕਾਬਗੰਢ ਸਾਹਿਬ ਭਾਈ ਲੱਖੀ ਸ਼ਾ ਵਨਜਾਰਾ ਹਾਲ ਅੰਦਰ ਸੰਗਤੀ ਅਰਦਾਸ ਦੇ ਸਮਾਗਮ ਹੋਣਗੇ ਔਰ ਬੇਨਤੀ ਕੀਤੀ ਸੰਗਤ ਨੂੰ ਕਿ ਜਿਵੇਂ ਤੁਸੀਂ ਪਹਿਲਾ ਪਰਿਵਾਰ ਦੇ ਨਾਲ ਸਹਿਯੋਗ ਕੀਤਾ ਹਮਦਰਦੀ ਕੀਤੀ ਦੁੱਖ ਵੰਡਾਇਆ ਅਗਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਆਪਣਾ ਪਿਆਰ ਸਹਿਯੋਗ ਆਪਣੀ ਅਸੀਸ ਪਰਿਵਾਰ ਨੂੰ ਦਿਓ ਅਰਦਾਸ ਕੀਤੀ ਮਹਾਰਾਜ ਇਸ ਪਰਿਵਾਰ ਪਾਸੋਂ ਆਪਣੇ ਧਰਮ ਦੀ ਪੰਥ ਦੇਸ਼ ਕੌਮ ਦੀ ਸੇਵਾ ਆਪ ਲੈਣੀ ਇਹ ਐਸਾ ਇੱਕ ਘਾਟਾ ਹੈ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ ਪਰ ਉਸ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਬੜੀਆਂ ਰਹਿਮਤਾਂ ਨੇ ਬੜੀਆਂ ਬਖਸ਼ਿਸ਼ਾਂ ਨੇ ਮੈਂ ਤੇ ਅਰਦਾਸ ਕਰਾਂਗਾ ਕਿ ਮਹਾਰਾਜ ਡਾਕਟਰ ਮਨਮੋਹ ਸਿੰਘ ਜੀ ਵਰਗੀਆਂ ਸੈਂਕੜੇ ਹਜ਼ਾਰਾਂ ਸ਼ਕਸ਼ੀਤਾ ਆਪਣੀ ਪੰਥ ਨੂੰ ਆਪਣੀ ਕੌਮ ਨੂੰ ਬਖਸ਼ ਅੱਜ ਬਹੁਤ ਵੱਡੀ ਲੋੜ ਹੈ ਕਿ ਅੱਜ ਕੌਮ ਜਿਹੜੀ ਹੈ ਉਹ ਚੜ੍ਹਦੀ ਕਲਾ ਵਿੱਚ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ